Tiwana Radio ਦੇ ਸਤਿਕਾਰ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਬਾਤਾਂ ਦੇਸ ਪੰਜਾਬ ਦੀਆਂ ਚੋਂ ਇੱਕ ਬਾਤ, ਫ਼ਨੀਅਰ ਦਾ ਕੰਡਾ ਤੇ ਪਾਤਸ਼ਾਹੀ ਦਾ ਕੰਗਣ। ਪੁਰਾਣੇ ਵਕਤਾਂ ਦੀ ਗੱਲ ਹੈ, ਇੱਕ ਵਾਰ ਇੱਕ ਰਾਜਕੁਮਾਰ ਵਜ਼ੀਰ ਦੇ ਪੁੱਤਰ ਨੂੰ ਨਾਲ ਲੈ ਕੇ ਸ਼ਿਕਾਰ ਖੇਡਣ ਲਈ ਗਿਆ, ਕਿਉਂਕਿ ਰਾਜਕੁਮਾਰਾਂ ਦੀ ਦੋਸਤੀ ਅਕਸਰ ਵਜ਼ੀਰਾਂ ਦੇ ਮੁੰਡਿਆਂ ਨਾਲ ਹੀ ਹੁੰਦੀ ਹੈ। ਹਿਰਨਾਂ ਦਾ ਪਿੱਛਾ ਕਰਦੇ ਵਜ਼ੀਰ ਦਾ ਪੁੱਤਰ ਤੇ ਰਾਜਕੁਮਾਰ ਸੰਘਣੇ ਜੰਗਲ ਦੇ ਵਿੱਚ ਭਟਕ ਗਿਆ ਤੇ ਆਪਣੇ ਸਾਥੀਆਂ ਨਾਲੋਂ ਨਿਖੜ ਗਿਆ। ਘੁੰਮਦੇ ਘੁਮਾਉਂਦੇ ਇੱਕ ਸਾਧੂ ਦੀ ਕੁਟੀਆ 'ਚ ਪੁੱਜੇ ਤੇ ਭੁੱਖ ਨਾਲ ਉਹ ਬੜੇ ਨਿਢਾਲ ਬੇਹਾਲ ਸਨ। ਸਾਧੂ ਨੇ ਦੋਹਾਂ ਨੂੰ ਕੰਦਮੂਲ ਦੇ ਅਤੇ ਫਲ ਖਾਣ ਨੂੰ ਦਿੱਤੇ। ਕੰਦਮੂਲ ਉਹਨੂੰ ਕਹਿੰਦੇ ਜੋ ਧਰਤੀ ਹੇਠਾਂ ਉੱਗਦਾ ਹੋਵੇ ਕੋਈ ਵੀ ਪਦਾਰਥ। ਥੱਕੇ ਹੋਣ ਕਰਕੇ ਉਹ ਦੋਵੇਂ ਹੀ ਦਰਖਤਾਂ ਹੇਠ ਆਰਾਮ ਕਰਨ ਲੱਗੇ। ਸਾਧੂ ਕਰਨੀ ਵਾਲਾ ਸੀ, ਅਗਮ ਨਿਗਮ ਦੀਆਂ ਗੱਲਾਂ ਜਾਣਦਾ ਸੀ, ਅੰਗਮ ਨਿਗਮ ਦੀਆਂ ਗੱਲਾਂ ਜਾਣਦਾ ਸੀ ਤੇ ਇਸ ਕਰਕੇ ਉਹ ਉਸ ਤੋਂ ਥੋੜ੍ਹਾ ਗਿਆਨ ਵੀ ਹਾਸਲ ਕਰਨ ਲੱਗੇ ਤੇ ਸਾਧੂ ਉਹਨਾਂ ਦੋਹਾਂ ਦੇ ਨਾਲ ਧਰਮ ਕਰਮ ਦੀਆਂ ਗੱਲਾਂ ਕਰਨ ਲੱਗਾ। ਅਚਾਨਕ ਸਾਧੂ ਦੀ ਨਜ਼ਰ ਵਜ਼ੀਰ ਦੇ ਮੁੰਡੇ ਤੇ ਮੱਥੇ ਤੇ ਪਈ ਤੇ ਗੌਰ ਨਾਲ ਵੇਖਣ ਮਗਰੋਂ ਉਸਨੇ ਵਜ਼ੀਰ ਦੇ ਮੁੰਡੇ ਨੂੰ ਦੱਸਿਆ ਕਿ ਬੇਟਾ, ਤੂੰ ਤਾਂ ਬੜਾ ਭਾਗਵਾਨ ਹੈ, ਤੇਰੇ ਮੱਥੇ ਤੇ ਬੜਾ ਪ੍ਰਤਾਪ ਹੈ, ਚੜ੍ਹਦੇ ਸੂਰਜ ਵਾਂਗ। ਤੂੰ ਚੰਗੇ ਕਦਮਾਂ ਸਦਕਾ ਅੱਠ ਦਿਨਾਂ ਦੇ ਵਿੱਚ ਕਿਸੇ ਦੇਸ਼ ਦਾ ਪਾਤਸ਼ਾਹ ਬਣੇਗਾ। ਮੈਂ ਮੈਂ ਕਰਦਾ ਵਜ਼ੀਰ ਦਾ ਮੁੰਡਾ ਹੈਰਾਨ ਤੇ ਉਸਨੇ ਸਾਧੂ ਦੇ ਚਰਨ ਫੜ ਲਏ ਕਿ ਇਹ ਕੀ ਫਰਮਾਉਂਦੇ ਹੋ, ਮੇਰੇ ਐਡੇ ਨਸੀਬ ਕਿੱਥੇ, ਤੁਹਾਨੂੰ ਗਲਤੀ ਲੱਗ ਗਈ ਹੈ, ਮੈਂ ਕੋਈ ਰਾਜਕੁਮਾਰ ਨਹੀਂ, ਰਾਜਕੁਮਾਰ ਤਾਂ ਮੇਰਾ ਸਾਥੀ ਹੈ ਇਹ ਵਾਲਾ, ਮੈਂ ਨਹੀਂ। ਤੇ ਸਾਧੂ ਨੇ ਫਿਰ ਅਸ਼ੀਰਵਾਦ ਦਿੱਤਾ ਕਿ ਤੇਰੇ ਮੱਥੇ ਦੇ ਨਸੀਬ ਚਮਕਣ ਵਾਲੇ ਨੇ, ਮੇਰੀ ਭਵਿੱਖਬਾਣੀ ਕਦੇ ਗਲਤ ਨਹੀਂ ਹੁੰਦੀ। ਇਹ ਵੇਖ ਕੇ ਰਾਜਕੁਮਾਰ ਨੇ ਵੀ ਸਾਧੂ ਦੇ ਚਰਨ ਫੜ ਲਏ ਤੇ ਬੇਨਤੀ ਕਰਨ ਲੱਗਾ ਕਿ ਮਹਾਰਾਜ, ਮੇਰੇ ਬਾਰੇ ਵੀ ਕੁਛ ਦੱਸੋ, ਕਿਉਂਕਿ ਰਾਜਕੁਮਾਰ ਦੇ ਮੁੰਡੇ ਦੀ ਤਾਂ ਵਾਰੀ ਆਉਣੀ ਸੀ ਰਾਜ ਭਾਗ ਦੀ, ਰਾਜੇ ਦੇ ਮੁੰਡੇ ਦੀ, ਰਾਜਕੁਮਾਰ ਦੀ। ਖੈਰ, ਸਾਧੂ ਨੇ ਰਾਜਕੁਮਾਰ ਵੱਲ ਗੌਰ ਨਾਲ ਵੇਖਿਆ ਤੇ ਫਰਮਾਇਆ, ਤੇਰੇ ਕਰਮ ਮੁੱਕ ਰਹੇ ਨੇ, ਤੇਰੀ ਸ਼ੋਭਾ ਖਤਮ ਹੋਣ ਵਾਲੀ ਹੈ, ਤੇਰੇ ਸਵਾਸ ਪੁੱਗਣ ਵਾਲੇ ਨੇ। ਅੱਠਵੇਂ ਦਿਨ ਤੈਨੂੰ ਇੱਕ ਫਨੀਅਰ ਨਾਗ ਡੱਸੇਗਾ ਤੇ ਤੂੰ, ਇੰਨਾ ਕਹਿ ਕੇ ਉਹ ਚੁੱਪ ਹੋ ਗਿਆ ਸਾਧ। ਇਹ ਗੱਲ ਸੁਣ ਕੇ ਰਾਜਕੁਮਾਰ ਉਦਾਸ ਹੋ ਗਿਆ। ਦਿਨ ਢਲਣ ਵੇਲੇ ਜਦੋਂ ਰਾਜਕੁਮਾਰ ਤੇ ਵਜ਼ੀਰ ਦਾ ਪੁੱਤਰ ਆਪੋ ਆਪਣੇ ਘੋੜਿਆਂ ਤੇ ਸਵਾਰ ਹੋ ਕੇ ਉੱਥੋਂ ਜਾਣ ਲੱਗੇ ਕਿ ਰਾਜਕੁਮਾਰ ਦਾ ਮਨ ਨਾ ਮੰਨਿਆ। ਉਹ ਕੁਝ ਚਿਰ ਸੋਚਾਂ 'ਚ ਡੁੱਬਿਆ ਰਿਹਾ, ਫਿਰ ਕਹਿਣ ਲੱਗਾ, ਉਮਰ ਦੇ ਕੁਝ ਦਿਨ ਹੀ ਮਸਾਂ ਰਹਿ ਗਏ ਨੇ, ਮੈਂ ਤਾਂ ਬਾਕੀ ਦਿਨ ਇੱਥੇ ਸਾਧ ਦੀ ਸੇਵਾ ਤੇ ਸੰਗਤਾਂ ਵਿੱਚ ਹੀ ਗੁਜ਼ਾਰਾਂਗਾ, ਕੁਝ ਸ਼ੁਭ ਕਰਮਾਂ ਦਾ ਅਸਾਸਾ ਤਾਂ ਜੋੜ ਲਵਾਂ। ਰਾਜਕੁਮਾਰ ਉਸ ਸਾਧ ਦੀ ਕੁਟੀਆ 'ਚ ਹੀ ਟਿਕ ਗਿਆ, ਪਰ ਵਜ਼ੀਰ ਪੁੱਤਰ ਇਹ ਕਹਿ ਕੇ ਉੱਥੋਂ ਤੁਰ ਪਿਆ ਕਿ ਮੇਰੇ ਭਾਗਾਂ ਦਾ ਸੂਰਜ ਉਦੇ ਹੋਣ ਵਾਲਾ ਹੈ, ਕੀ ਪਤਾ ਕਿੱਥੇ ਨਸੀਬ ਜਾ ਖੁੱਲ੍ਹਣ ਤੇ ਮੈਂ ਇੱਥੋਂ ਚੱਲਦਾ। ਤੇ ਫਿਰ ਉਹ ਰਾਜਕੁਮਾਰ ਨੂੰ ਅਲਵਿਦਾ ਆਖ ਕੇ ਅੱਗੇ ਤੁਰ ਪਿਆ। ਜੰਗਲ ਤੋਂ ਬਾਹਰ ਨਿਕਲ ਕੇ ਉਹ ਆਪਣੇ ਸ਼ਹਿਰ ਵੱਲ ਪਰਤਣ ਦੀ ਥਾਂ ਦੂਜੀ ਦਿਸ਼ਾ ਵੱਲ ਕਿਸਮਤ ਅਜਮਾਉਣ ਲਈ ਨਿਕਲ ਤੁਰਿਆ। ਜਾਂਦਿਆਂ ਜਾਂਦਿਆਂ ਇੱਕ ਵੱਡਾ ਸ਼ਹਿਰ ਆਇਆ। ਉਸ ਦੇ ਮਨ ਦੇ ਵਿੱਚ ਰਾਜਾ ਬਣਨ ਦੇ ਸੁਪਨੇ ਪੈਦਾ ਹੋਣ ਲੱਗੇ। ਮਹਿਲ ਮਾੜੀਆਂ, ਨੌਕਰ ਚਾਕਰ, ਦਾਸੀਆਂ, ਖਜ਼ਾਨੇ, ਹੀਰਾ ਮੋਤੀ, ਠਾਠ ਬਾਠ।
ਇਹ ਉਸ ਦੀਆਂ ਸੋਚਾਂ ਤੇ ਸੁਪਨਿਆਂ 'ਚ ਆਉਣ ਲੱਗਾ। ਇੱਕ ਬਾਜ਼ਾਰ ਵਿੱਚੋਂ ਲੰਘਦਿਆਂ ਉਸ ਦੀ ਨਜ਼ਰ ਇੱਕ ਖੂਬਸੂਰਤ ਵੇਸਵਾ 'ਤੇ ਜਾ ਪਈ। ਵਜ਼ੀਰ ਦੇ ਪੁੱਤਰ ਨੂੰ ਲੱਗਾ ਕਿ ਜਿਵੇਂ ਉਹ ਦਰਬਾਰ ਦੇ ਵਿੱਚ ਬੈਠਾ ਕਾਮਨੀ ਦਾ ਨਾਚ ਵੇਖ ਰਿਹਾ ਹੋਵੇ। ਉਹ ਉਸੇ ਨਸ਼ੇ ਦੇ ਵਿੱਚ ਵੇਸਵਾ ਦੇ ਕੋਠੇ 'ਤੇ ਚੜ੍ਹ ਗਿਆ। ਕਾਮਨੀ ਨੇ ਵਜ਼ੀਰ ਦੇ ਪੁੱਤਰ ਦਾ ਬੜਾ ਆਦਰ ਸਵਾਗਤ ਕੀਤਾ। ਉਹ ਕਾਮਨੀ ਰੱਜ ਕੇ ਸੋਹਣੀ ਸੀ, ਗੋਰਾ ਨਸ਼ੋ ਬਦਨ, ਭਖਦੀਆਂ ਅੱਖਾਂ, ਸੁਰਮੇ ਦੀਆਂ ਧਾਰਾਂ, ਸ਼ਿੰਗਾਰਿਆ ਹੋਇਆ ਰੂਪ। ਵਜ਼ੀਰ ਦੇ ਪੁੱਤਰ ਨੇ ਉੱਥੇ ਹੀ ਰਾਤ ਰਹਿਣ ਦਾ ਫੈਸਲਾ ਕੀਤਾ। ਕਾਮਨੀ ਦੀਆਂ ਅਦਾਵਾਂ ਨੇ ਉਹਨੂੰ ਅਜਿਹਾ ਮੋਹਿਆ ਕਿ ਕਈ ਦਿਨ ਉੱਥੋਂ ਨਾ ਹਿੱਲਿਆ ਤੇ ਸੱਤਵੇਂ ਦਿਨ ਉਹ ਖੁਸ਼ੀ ਦੇ ਵਿੱਚ ਭੁੜਕਦਾ ਅੱਗੇ ਤੁਰ ਪਿਆ। ਜਾਣ ਲੱਗਿਆਂ ਉਸ ਨੇ ਕਾਮਨੀ ਨੂੰ ਆਖਿਆ ਕਿ ਜੇ ਮੇਰੇ ਨਸੀਬ ਜਾਗ ਪਏ, ਤੂੰ ਮੇਰੇ ਦਰਬਾਰ ਦੀ ਨਾਚੀ ਹੋਵੇਂਗੀ, ਕਿਉਂਕਿ ਉਹ ਉਸ ਸਾਧੂ ਦੀ ਛਕਾਈ ਹੋਈ ਫੂਕ ਦੇ ਚੱਕਰਾਂ 'ਚ ਸੀ ਜਾਂ ਉਸ ਦੇ ਦੱਸੇ ਹੋਏ ਬਚਨ ਦੇ ਚੱਕਰਾਂ 'ਚ ਸੀ। ਸੋ ਵਜ਼ੀਰ ਦਾ ਪੁੱਤਰ ਉੱਥੋਂ ਅੱਗੇ ਤੁਰਿਆ ਤੇ ਅਖੀਰ ਉਹ ਭਾਗ ਭਰੀ ਘੜੀ ਆਈ। ਉਸ ਛਣ ਉਸਨੇ ਆਪਣੇ ਸਿਰ 'ਤੇ ਇੱਕ ਉੱਲ ਉੱਡ ਇੱਲ ਉੱਡਦੀ ਵੇਖੀ, ਜਿਸ ਦੇ ਪੰਜੇ ਦੇ ਵਿੱਚ ਸੋਨੇ ਦਾ ਕੰਗਣ ਸੀ ਤੇ ਉਹ ਕੰਗਣ ਇੱਲ ਦੇ ਪੰਜੇ ਦੇ ਵਿੱਚੋਂ ਛੁੱਟ ਕੇ ਵਜ਼ੀਰ ਦੀ ਪੁੱਤਰ ਦੀ ਝੋਲੀ ਆ ਡਿੱਗਾ। ਵਜ਼ੀਰ ਪੁੱਤਰ ਨੇ ਸ਼ੁਭ ਜਾਣ ਕੇ ਸੰਭਾਲ ਲਿਆ। ਸਾਰਾ ਦਿਨ ਵਜ਼ੀਰ ਪੁੱਤਰ ਘੁੰਮਦਾ ਰਿਹਾ, ਅਗਲੇ ਦਿਨ ਵੀ, ਪਰ ਉਸ ਨੂੰ ਪਾਤਸ਼ਾਹੀ ਉਸ ਨੂੰ ਕਿਤੇ ਨਾ ਮਿਲੀ ਤੇ ਨਿਰਾਸ਼ ਹੋ ਕੇ ਉਹ ਸਾਧੂ ਦੀ ਕੁਟੀਆ ਵੱਲ ਵਾਪਸ ਆਇਆ। ਸਾਧੂ ਦੀ ਧੂਣੀ ਕੋਲ ਪਹੁੰਚ ਕੇ ਵਜ਼ੀਰ ਹੱਕਾ ਪੱਕਾ ਵਜ਼ੀਰ ਦਾ ਪੁੱਤਰ ਹੱਕਾ ਬੱਕਾ ਰਹਿ ਗਿਆ ਕਿ ਰਾਜਕੁਮਾਰ ਤਾਂ ਜਿੰਦਾ ਸੀ। ਉਹ ਧੂਣੀ ਕੋਲ ਸਮਾਧੀ ਲਾਈ ਬੈਠਾ ਸੀ, ਆਪਣਾ ਨਾਮ ਸਿਮਰਨ ਕਰ ਕਰ ਰਿਹਾ ਸੀ। ਇਸ ਦਾ ਮਤਲਬ ਇਹ ਹੋਇਆ ਕਿ ਸਾਧੂ ਦੀਆਂ ਦੋਵੇਂ ਭਵਿੱਖਬਾਣੀਆਂ ਗਲਤ ਨਿਕਲੀਆਂ। ਸੋ ਉਹ ਸਾਧੂ ਨੂੰ ਕਹਿਣ ਲੱਗਾ, ਤੁਹਾਡੀਆਂ ਦੋਵੇਂ ਗੱਲਾਂ ਗਲਤ ਨਿਕਲੀਆਂ, ਨਾ ਮੈਨੂੰ ਪਾਤਸ਼ਾਹੀ ਮਿਲੀ ਤੇ ਨਾ ਰਾਜਕੁਮਾਰ ਨੂੰ ਫਨੀਅਰ ਲੜਿਆ, ਤੁਸੀਂ ਸਾਡੇ ਨਾਲ ਮਜ਼ਾਕ ਕਿਉਂ ਕੀਤਾ? ਸਾਧੂ ਹੱਸ ਪਿਆ ਤੇ ਅੰਤਰ ਧਿਆਨ ਹੋ ਗਿਆ। ਫਿਰ ਅੱਖਾਂ ਖੋਲ੍ਹ ਕੇ ਕਹਿਣ ਲੱਗਾ, ਤੂੰ ਆਪਣੇ ਪੁੰਨ ਕਾਰਜ ਖੁਦ ਹੀ ਖੀਣ ਕਰ ਲਏ ਨੇ। ਕਾਮਨੀ ਨੂੰ ਦਿਨ ਰਾਤ ਭੋਗਣ ਕਰਕੇ ਤੇਰੇ ਸੂਰਜ ਉਦੇ ਹੁੰਦੇ ਸਾਰ ਹੀ ਬੱਦਲਾਂ ਦੇ ਵਿੱਚ ਘਿਰ ਕੇ ਡੁੱਬ ਗਿਆ। ਤੈਨੂੰ ਪਾਤਸ਼ਾਹੀ ਬਦਲੇ ਕੰਗਣ ਮਿਲਿਆ। ਤੇ ਫਿਰ ਝੱਟ ਕੁ ਰੁਕ ਕੇ ਸਾਧੂ ਕਹਿਣ ਲੱਗਾ, ਬਾਕੀ ਰਹੀ ਗੱਲ ਰਾਜਕੁਮਾਰ ਦੀ, ਉਸਨੇ ਸਾਧ ਸੰਗਤ ਵਿੱਚ ਰਹਿ ਕੇ ਆਪਣੇ ਪਾਪ ਨਸ਼ਟ ਕਰ ਲਏ ਨੇ। ਉਸ ਨੂੰ ਫਨੀਅਰ ਨਾਗ ਨੇ ਲੜਨਾ ਸੀ, ਪਰ ਉਸ ਦੀ ਥਾਂ ਉਸ ਦੇ ਪੈਰ ਦੇ ਵਿੱਚ ਸਿਰਫ ਕੰਡਾ ਚੁਭਿਆ। ਇਹ ਸੁਣ ਕੇ ਵਜ਼ੀਰ ਪੁੱਤਰ ਮੱਥੇ ਤੇ ਹੱਥ ਮਾਰ ਕੇ ਰਹਿ ਗਿਆ। ਸੋ ਇਹ ਹੈ ਕਹਾਣੀ। ਅਸਲ ਦੇ ਵਿੱਚ ਇਸ ਦੇ ਵਿੱਚ ਦੱਸਿਆ ਗਿਆ ਕਿ ਜੇ ਤੁਹਾਨੂੰ ਕੋਈ ਇਲਮ ਵੀ ਹੋ ਜਾਵੇ ਤਾਂ ਤੁਸੀਂ ਉਸ ਦੇ ਵਿੱਚ ਇੰਨਾ ਗਾਫਲ ਨਹੀਂ ਹੋਣਾ ਕਿ ਮੈਂ ਤਾਂ ਜੀ ਇਹ ਬਣ ਹੀ ਜਾਵਾਂਗਾ। ਤੇ ਦੂਸਰਾ ਇਹਦੇ 'ਚ ਧਰਮ ਆਸਥਾ ਨੂੰ ਪ੍ਰਮੋਟ ਕੀਤਾ ਗਿਆ ਕਿ ਜੇ ਉਸ ਨੂੰ ਮੌਤ ਦੀ ਅਟੱਲ ਸੱਚਾਈ ਦਾ ਪਤਾ ਸੀ ਤਾਂ ਉਸਨੇ ਫਿਰ ਆਪਣਾ ਜਿਹੜਾ ਰਹਿੰਦਾ ਸਮਾਂ ਉਹ ਧਰਮ ਕਰਮ ਦੇ ਵਿੱਚ ਗੁਜ਼ਾਰਨ ਨੂੰ ਤਵੱਜੋ ਦਿੱਤੀ, ਜਾਣੀ ਕਿ ਉਹ ਸਾਧ ਦਾ ਚੇਲਾ ਬਣ ਗਿਆ, ਉਹਦੀ ਸੇਵਾ ਕਰਨ ਲੱਗਾ, ਜਿਸ ਕਰਕੇ ਉਹਦਾ ਦੁੱਖ ਘਟ ਗਿਆ। ਸੋ ਜਾਣੀ ਕਿ ਇਸ ਦੇ ਵਿੱਚ ਕੁੱਲ ਮਿਲਾ ਕੇ ਧਰਮ ਨੂੰ ਹੀ ਪ੍ਰਚਾਰਿਆ ਗਿਆ ਕਿ ਧਰਮ ਦੇ ਨਾਲ ਹੀ ਸਾਰਾ ਕੁਛ ਹੁੰਦਾ, ਧਰਮ ਦੇ ਨਾਲ ਹੀ ਰਾਜ ਭਾਗ ਮਿਲਦੇ ਨੇ ਤੇ ਧਰਮ ਦੇ ਨਾਲ ਤੁਹਾਡਾ ਕਰਮ ਵੀ ਕਿਤੇ ਨਾ ਕਿਤੇ ਇਸ ਮਾਮਲੇ 'ਚ ਤੁਹਾਡਾ ਸਹਿਯੋਗੀ ਜਾਂ ਤੁਹਾਡਾ ਵਿਰੋਧੀ ਹੋ ਸਕਦਾ ਹੈ। ਸੋ ਇਸ ਕਰਕੇ ਇਸ ਦੇ ਵਿੱਚ ਨੇਕ ਸੰਗਤ ਨੂੰ ਤਵੱਜੋ ਦਿੱਤੀ ਗਈ ਹੈ।
ਇਹ ਭਾਵੇਂ ਜੋਤਿਸ਼ ਕਹਿ ਲਓ ਜਾਂ ਕੁਛ ਵੀ ਕਹਿ ਲਓ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਦਿਖਾ ਕੇ ਇੱਕ ਪਾਸਿਓਂ ਬੰਦੇ ਨੂੰ ਉਸ ਦੇ ਸਹੀ ਕਰਮਾਂ 'ਤੇ ਜਾਣ ਦੀ ਪ੍ਰੇਰਨਾ ਕੀਤੀ ਗਈ ਹੈ। ਸੋ ਇਹ ਸੀ ਲੋਕ ਕਹਾਣੀ ਫ਼ਨੀਅਰ ਦਾ ਕੰਡਾ ਤੇ ਪਾਤਸ਼ਾਹੀ ਦੇ ਕੰਗਣ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਰਾਜਨੀਤਿਕ ਚਰਚਾ ਲਈ ਐਡਵੋਕੇਟ ਸੁਰਿੰਦਰ ਸਿੰਘ ਆਪਣੇ ਨਾਲ ਜੁੜਦੇ ਨੇ ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦਾ ਜਿਹੜਾ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five ਇਹ ਆਪਣਾ WhatsApp group number ਹੈ ਤੇ ਇਸੇ ਹੀ ਨੰਬਰ 'ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ, nine eight seven six three zero nine six double five. ਸੋ ਦੋਸਤੋ, ਇਹ ਸੀ ਕਹਾਣੀ ਪਾਤਸ਼ਾਹੀ ਕੰਗਣ ਤੇ ਫ਼ਨੀਅਰ ਦਾ ਕੰਡਾ, ਸੋ ਜਿਸ ਦੇ ਵਿੱਚ ਧਰਮ ਦੀ ਮਹਾਨਤਾ ਦਰਸਾਈ ਗਈ ਹੈ ਕਿ ਬੰਦੇ ਦੇ ਹੱਥ ਵੱਸ ਕੁਛ ਨਹੀਂ, ਕਈ ਵਾਰ ਉਸਦੇ ਕਰਮ ਉਸ ਨੂੰ ਰਾਜਾ ਬਣਾ ਦਿੰਦੇ ਨੇ ਤੇ ਕਈ ਵਾਰ ਬੰਦੇ ਨੂੰ ਮੌਤ ਦੀ ਜਗ੍ਹਾ ਜ਼ਿੰਦਗੀ ਵੀ ਮਿਲ ਜਾਂਦੀ ਹੈ। ਯਾਨੀ ਧਰਮ ਦਾ ਪਸਾਰਾ ਇਸ ਦੇ ਵਿੱਚ ਕੀਤਾ ਗਿਆ।